ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਨੈਸ਼ਨਲ ਹਾਈਵੇ ਦੇ ਉੱਤੇ ਵੱਡਾ ਸੜਕੀ ਹਾਦਸਾ ਵਾਪਰਿਆ। ਇੱਥੇ ਇੱਕ ਮੋਟਰਸਾਈਕਲ ਸਵਾਰ ਨੂੰ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ ਹੈ, ਜਿਸ ਕਾਰਨ ਮੋਟਰਸਾਈਕਲ ਸਵਾਰ ਦੇ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਹੈ, ਜਦਕਿ ਵਾਹਨ ਚਾਲਕ ਮੌਕੇ ਦੇ ਉੱਤੋਂ ਆਪਣਾ ਵਾਹਨ ਲੈ ਕੇ ਫਰਾਰ ਹੋ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮਾਮਲਾ ਸਾਹਮਣੇ ਆ ਰਿਹਾ ਹੈ, ਤੇਜ਼ ਰਫ਼ਤਾਰ ਕਾਰਨ ਦੱਸੀ ਜਾ ਰਹੀ ਹੈ ਹਾਦਸੇ ਦਾ। ਤਾਂ ਬਠਿੰਡਾ Chandigarh ਨੈਸ਼ਨਲ ਹਾਈਵੇ ਦੇ ਉੱਤੇ ਪਿੰਡ ਜੇਠੂਕੇ ਦੇ ਨੇੜੇ ਇਹ ਹਾਦਸਾ ਵਾਪਰਿਆ। ਤਪਾ ਮੰਡੀ ਤੋਂ ਰਾਮਪੁਰਾ ਜਾ ਰਿਹਾ ਸੀ ਮੋਟਰਸਾਈਕਲ ਸਵਾਰ ਕਿ ਇੰਨੇ ਦਾ ਵਿੱਚ ਅਣਪਛਾਤੇ ਵਾਹਨ ਨੇ ਉਸ ਨੂੰ ਪਿੱਛੋਂ ਆ ਕੇ ਟੱਕਰ ਮਾਰ ਦਿੱਤੀ। ਮੌਕੇ ਦੇ ਉੱਤੇ ਹੀ ਮੋਟਰਸਾਈਕਲ ਸਵਾਰ ਦੀ ਮੌਤ ਹੋ ਗਈ, ਜਦਕਿ ਵਾਹਨ ਚਾਲਕ ਮੌਕੇ ਦੇ ਉੱਤੋਂ ਫਰਾਰ ਹੋ ਗਿਆ। ਉਧਰ ਤੁਹਾਨੂੰ ਦੱਸ ਦਈਏ ਕਿ ਜੋ ਮ੍ਰਿਤਕ ਹੈ ਉਹ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਚਮਨਦੀਪ ਦੇ ਵਜੋਂ ਇਸ ਦੀ ਪਛਾਣ ਹੋਈ ਹੈ, ਜੋ ਕਿ ਆਪਣੇ ਪਰਿਵਾਰ ਦਾ ਆਪ ਹੀ ਗੁਜ਼ਾਰਾ ਕਰਦਾ ਸੀਗਾ, ਇਕੱਲਾ ਕਮਾਊ ਸੀਗਾ, ਟਰੱਕ ਡਰਾਈਵਰੀ ਦਾ ਕੰਮ ਕਰਦਾ ਸੀ। ਹਾਲਾਂਕਿ ਪਤਨੀ ਵੀ ਮ੍ਰਿਤਕ ਦੀ ਕੈਂਸਰ ਦੀ ਪੀੜਿਤ ਦੱਸੀ ਜਾ ਰਹੀ ਹੈ, ਤਾਂ ਉਸ ਦਾ ਇਲਾਜ ਵੀ ਚੱਲ ਰਿਹਾ ਸੀ। ਤਾਂ ਉਧਰ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਕਰ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਜੋ ਵਾਹਨ ਚਾਲਕ ਹੈ ਉਸ ਖਿਲਾਫ ਕਾਰਵਾਈ ਕੀਤੀ ਜਾਵੇ। ਤਾਂ ਪੁਲਿਸ ਫਿਲਹਾਲ ਦੇ ਲਈ ਮਾਮਲੇ ਦੀ ਜਾਂਚ ਕਰ ਰਹੀ ਹੈ, ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਉਹ ਵੀ ਜ਼ਰੂਰ ਸੁਣਦੇ ਹਾਂ।
ਬਹੁਤ ਤਗੜੀ ਮਾੜੀ ਦੁਰਘਟਨਾ ਹੋਈ ਹੈ ਜੀ। ਵਿਚਾਰਾ ਇਕੱਲਾ ਬੰਦਾ ਸੀਗਾ, ਕਮਾਉਣ ਵਾਲਾ ਹੀ ਸੀਗਾ ਘਰ 'ਚ, ਉਹ ਹੀ ਖਤਮ ਹੋ ਗਿਆ ਜੀ। ਬੇਟਾ ਛੋਟਾ ਹੈ, ਬੇਟੀ 3-4 ਮਹੀਨੇ ਹੋਏ ਵਿਆਹੀ ਨੂੰ, ਉਹਨਾਂ ਦਾ ਕਰਜ਼ਾ ਅਜੇ ਤਾਂ ਲਾਹਿਆ ਨਹੀਂ ਗਾ, ਹੁਣ ਇਹ ਪਹਿਲਾਂ ਭਾਣਾ ਵਰਤ ਗਿਆ। ਮੈਂ ਪ੍ਰਸ਼ਾਸਨ ਦੇ ਅੱਗੇ ਆਹੀ ਅਪੀਲ ਕਰਦਾ ਕਿ ਇਹਦੀ ਜਲਦੀ ਉਚਿਤ ਤੋਂ ਉਚਿਤ ਕਾਰਵਾਈ ਕਰਨ।
ਜਿਹੜਾ ਹੈਗਾ ਹਾਦਸਾ ਕਿਵੇਂ ਹੋਇਆ, ਕਾਹਦੇ ਤੇ ਜਾ ਰਹੇ ਸੀ, ਕਿੱਥੇ?
ਇਹ ਰਾਮਪੁਰਾ ਫੂਲ ਆਪਦੀ ਕੋਈ ਪ੍ਰਾਈਵੇਟ ਨੌਕਰੀ ਕਰਦਾ ਸੀ ਡਰਾਈਵਰੀ ਲਾਈਨ 'ਚ, ਉਹ ਤਾਂ ਜਾ ਰਿਹਾ ਸੀ ਮੋਟਰਸਾਈਕਲ 'ਤੇ, ਪਿੱਛੋਂ ਕੋਈ ਸਕੋਰਪੀਓ ਵਾਲਾ ਜਾਂ ਕਾਰ ਵਾਲਾ ਇਹਨੂੰ ਫੈਟ ਮਾਰ ਗਿਆ, ਹੱਥੋਂ ਹੱਥ ਉਹਦੀ ਡੈਥ ਹੋ ਗਈ।
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਉਚਿਤ ਤੋਂ ਉਚਿਤ ਕਾਰਵਾਈ ਕਰਨ ਅਤੇ ਉਹਨਾਂ ਨੂੰ ਪਕੜਨ ਜਿਨ੍ਹਾਂ ਨੇ ਕੋਈ ਇਹ ਕੰਮ ਕੀਤਾ, ਮਾਰਿਆ।
ਕੋਈ ਇਹਨਾਂ ਦੀ ਪਤਨੀ ਵੀ ਬਿਮਾਰ ਰਹਿੰਦੇ ਹੈਗੇ?
ਕੈਂਸਰ ਦੀ ਮਰੀਜ਼ ਹੈ ਜੀ ਉਹ, ਹੋ ਗਿਆ, ਉਹਨਾਂ ਦੀ ਦਵਾਈ ਚੱਲਦੀ ਹੈ। ਹੋਰ ਘਰ 'ਚ ਇਹਨਾਂ ਦੇ ਕੋਈ ਕਮਾਉਣ ਵਾਲਾ ਆਦਮੀ ਹੈ ਨਹੀਂ।
ਮੇਰੇ ਘਰ ਵਾਲੇ ਦਾ ਇਨਸਾਫ ਮਿਲਣਾ ਚਾਹੀਦਾ ਮੈਨੂੰ, ਬਸ ਗੱਡੀ ਦਾ ਮੈਨੂੰ ਪਤਾ ਲੱਗਣਾ ਚਾਹੀਦਾ ਵੀ ਕਿਹੜੀ ਫੇਟ ਮਾਰ ਕੇ ਕੌਣ ਗਿਆ। ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ ਗਾ।
ਇਹ ਘਟਨਾਕ੍ਰਮ ਕਿਵੇਂ ਹੋਇਆ ਜੀ, ਕੋਈ ਪਤਾ ਲੱਗਿਆ ਹੋਵੇ?
ਸੁਬਾਹ ਗਿਆ ਵੀਰੇ, ਸਵੇਰੇ 7:15 ਵਜੇ ਘਰੋਂ ਗਿਆ ਗਾ। ਬਸ ਉਹ ਸ਼ਾਮ 8:30 ਵਜੇ ਮੇਰੇ ਕੋਲ ਤਾਂ ਫੋਨ ਆਇਆ, ਸਾਡੇ ਗੁਆਂਢੀਆਂ ਨੇ ਆ ਕੇ ਦੱਸਿਆ ਵੀ ਐਂ ਕਰਕੇ ਐਕਸੀਡੈਂਟ ਹੋ ਗਿਆ। ਮੈਨੂੰ ਉੱਥੇ ਲਿਜਾ ਕੇ ਪਤਾ ਲੱਗਿਆ ਜਦੋਂ ਵੀ ਉੱਥੇ ਦਾ ਪਿਆ ਸੀਗਾ, ਜਦੋਂ ਕਹਿੰਦੇ ਮੁੱਕ ਗਿਆ। ਬਸ ਮੈਨੂੰ ਇੰਨਾ ਹੀ ਪਤਾ ਵੀਰੇ, ਕੁਛ ਨਹੀਂ ਪਤਾ ਹੋਰ।
ਕੰਮ ਕੀ ਕਰਦੇ ਸੀਗੇ? ਪਰਿਵਾਰ ਕੀ ਹੈਗਾ ਜੀ? ਕਿੰਨੇ ਬੱਚੇ ਹੈ ਤੁਹਾਡੇ?
ਦੋ ਬੱਚੇ ਆ ਵੀਰੇ, ਇੱਕ ਬੇਟੀ ਹੈ, ਇੱਕ ਬੇਟਾ ਗਾ। ਬਾਕੀ ਗੱਡੀ ਚਲਾਉਂਦਾ ਸੀਗਾ।
ਤੇ ਤੁਹਾਨੂੰ ਵੀ ਕੋਈ ਬਿਮਾਰੀ ਹੈਗੀ ਹੈ ਕੋਈ, ਜਾਣੀ ਕਿ ਇਲਾਜ ਚੱਲ ਰਿਹਾ?
ਮੇਰੇ ਤਾਂ ਢਿੱਲ ਮੱਠ ਚੱਲੀ ਜਾਂਦੀ ਹੈ ਵੀਰੇ, ਮੈਨੂੰ ਤਾਂ ਕਈ ਸਾਲ ਹੋ ਗਏ ਬਿਮਾਰ ਹੀ ਰਹਿੰਦੀ ਹਾਂ ਮੈਂ ਤਾਂ।
ਮੰਗ ਕੀ ਕਰਦੇ ਜਿਹੜਾ?
ਮੈਂ ਤਾਂ ਮੰਗ ਇਹੀ ਕਰਦੀ ਹਾਂ ਵੀਰੇ ਵੀ ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ। ਮੇਰੀ ਗੱਡੀ ਦਾ ਜਿਹੜਾ ਹੁਣ ਪਤਾ ਨਹੀਂ ਲੱਗ ਰਿਹਾ ਮੈਨੂੰ, ਗੱਡੀ ਦੀ ਭਾਲ ਟੋਲ ਕਰਨ, ਮੈਨੂੰ ਇਨਸਾਫ, ਮੇਰੇ ਬੱਚਿਆਂ ਦਾ ਕੋਈ ਹੱਥ ਰੱਖਿਆ ਜਾਊਗਾ। ਨਹੀਂ ਸਾਡਾ ਕੋਈ ਨਹੀਂ ਪਿੱਛੇ ਅੱਗੜ ਨਹੀਂ ਕੋਈ ਪਿੱਛੇ ਨਹੀਂ ਜੀ। ਅਸੀਂ ਦੋ ਮਾਂ ਪੁੱਤ ਰਹਿ ਗਏ, ਬੇਟੀ ਮੈਂ ਵਿਆਹ ਤੀ ਆ, ਮੈਂ ਆਪ ਢਿੱਲੀ ਮੱਠੀ ਰਹਿੰਦੀ ਹਾਂ।